ਗਰੀਬਾਂ ਅਸੀਂ ਉਹੀ ਕਮਾਉਣਾ, ਉਹੀ ਖਾਣਾ ਵਾ। ਗਰੀਬਾਂ ਬੰਦਿਆਂ ਨਾਲ ਇੱਦਾਂ ਹੋਊਗਾ, ਬਾਕੀ ਕਿੱਥੇ ਜਾਊਗੀ ਜਨਤਾ। ਨਿਸ਼ਾਨ ਆਏ ਹੋਏ ਆ।
ਅੱਛਾ।
ਇੱਧਰੋਂ ਦੀ ਆਏ ਹੋਣੇ, ਤਾਰਾਂ ਨੀਵੀਆਂ ਸੀਗੀਆਂ। ਤਾਰ ਦੇ ਨਿਸ਼ਾਨ ਹੈਗੇ ਕੁਰਸੀ ਉੱਤੇ। ਤੇ ਰਾਤ ਸਾਨੂੰ ਪਤਾ ਨਹੀਂ ਲੱਗਾ ਕਿੱਦਾਂ ਆਏ, ਕਿੱਦਾਂ ਨਹੀਂ ਆਏ।
ਨਹੀਂ, ਆਏ ਕਿੱਧਰ ਦੀ? ਇੱਧਰ ਦੀ ਲੱਗ ਰਿਹਾ।
ਇੱਧਰ ਦੀ ਆਏ ਹੋਣੇ, ਹੋਰ ਕੋਈ ਰਸਤਾ ਨਹੀਂ ਹੈਗਾ। ਗੇਟ ਨੂੰ ਵੀ ਜਿੰਦਾ ਲੱਗਾ ਸੀ, ਪੌੜੀਆਂ ਦੇ ਵੀ ਬੂਹਾ ਲੱਗਿਆ ਹੋਇਆ ਸੀ, ਕੁੰਡਾ ਲੱਗਿਆ ਹੋਇਆ ਸੀਗਾ।
ਨਹੀਂ, ਫੇਰ ਵੀ ਮੈਂ ਕਿਹਾ ਕਿੱਡਾ ਹੌਸਲਾ।
ਓਪਨ ਹੀ ਸੀਗਾ ਫੱਟਾ, ਹੁਣ ਮੈਂ ਲਾਇਆ ਵਾ। ਹੁਣ ਕੁੰਡੀ ਪਤਾ ਨਹੀਂ ਕਿੱਦਾਂ ਖੋਲੀ ਹੋਊਗੀ, ਕਿੱਦਾਂ ਨਹੀਂ ਖੋਲੀ ਹੋਊਗੀ। ਇਹ ਕੁੰਡੀ ਸਵੇਰੇ ਬੂਹਾ ਖੁੱਲ੍ਹਾ ਸੀ। ਕਰ ਕੁਰ ਕੇ ਸਾਰਾ।
ਭਾਜੀ, ਕੀ ਨਾਮ ਆਪਣਾ?
ਕਮਲ।
ਕਿੱਥੇ ਰਹਿਣ ਵਾਲੇ?
ਭਗਤਪੁਰਾ, ਗਲੀ ਨੰਬਰ 3 ਸੀ।
ਕੀ ਹੋਇਆ ਅੱਜ ਜਿਹੜਾ ਤੁਹਾਡੇ ਘਰ?
ਰਾਤੀ ਆਰਾਮ ਦੇ ਤਰ੍ਹਾਂ ਸੁੱਤੇ ਸੋ ਗਏ ਸੀਗੇ ਜੀ 9 ਵਜੇ ਆ ਕੇ, ਤੇ ਮੈਂ ਸਵੇਰੇ 6 ਵਜੇ ਜਾਣਾ ਬੱਸ ਅੱਡੇ ਸਵਾਰੀ ਲੈਣ। ਸਵਾਰੀ ਲੈ ਕੇ ਆਇਆ ਵਾਂ ਤੇ ਘਰਦਿਆਂ ਨੂੰ ਆ ਕੇ ਠਾਲਿਆ। ਮੈਂ ਦੇਖਿਆ, ਪਹਿਲਾਂ ਮੈਂ ਮੰਦਰ ਦੀ ਲਾਈਟ ਜਗਾ ਦੇਵਾਂ, ਮੰਦਰ ਦੀ ਲਾਈਟ ਜਗਾ ਕੇ ਤੇ ਅਲਮਾਰੀ ਖੁੱਲ੍ਹੀ ਹੋਈ ਸੀਗੀ। ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਠਾਲਿਆ ਕਿ ਘਰ ਦੇ, ਮੈਂ ਕਿਹਾ, "ਤੂੰ ਅਲਮਾਰੀ ਖੋਲ੍ਹੀ ਹੈ, ਮੇਰੇ ਕੱਪੜੇ ਮੇਰੇ ਉੱਧਰ ਰੱਖੇ ਤੂੰ?" ਕਹਿੰਦੇ, "ਨਹੀਂ।" ਮੈਂ ਕਿਹਾ, "ਆ ਕੇ ਦੇਖ ਫਿਰ।" ਫਿਰ ਮੈਂ ਘਰਦਿਆਂ ਨੇ ਜਾ ਕੇ ਦੇਖਿਆ, ਫਿਰ ਇਹਨਾਂ ਨੇ ਗੋਲਡ ਆਪਣਾ ਦੇਖਿਆ, ਗੋਲਡ ਵੀ ਹੈ ਨਹੀਂ ਸੀਗਾ। ਦੋ ਰਿੰਗਾਂ ਸੀਗੀਆਂ, ਇੱਕ ਚੈਨੀ ਸੀਗੀ ਤੇ ਮੰਮੀ ਦੇ ਟੋਪਸ ਸੀਗੇ। ਉਹ ਵੀ ਹੈ ਨਹੀਂ। ਮੇਰੇ ਜੇਬੀ 'ਚ ਪੈਸੇ ਸੀਗੇ ਥੋੜ੍ਹੇ ਬਹੁਤੇ, 200-2500 ਰੁਪਈਆ ਜੇਬੀ 'ਚ ਸੀਗਾ। ਮੈਂ ਜਿਹੜਾ ਕੱਲ੍ਹ ਦੀ ਸੇਲ ਕੀਤੀ ਸੀ, ਬਿੱਟ ਸੀਗੇ, ਉਹ ਵੀ ਮੇਰੇ ਉੱਥੇ ਝੋਲੇ 'ਚ ਪਏ ਸੀਗੇ। ਬਾਕੀ ਬਾਬਾ ਜੀ ਦੀ ਗੋਲਕ ਝੋਲੀ ਸੀਗੀ, ਉਹ ਵੀ ਲੈ ਗਏ ਸਾਰੇ। ਗੋਲਕ ਸੀ ਬਾਬਾ ਜੀ ਦੀ, ਉਹ ਵੀ ਪੈਸੇ ਸਾਰੇ ਲੈ ਗਏ। ਮਿਲਾ ਮੁਲੂ ਕੇ ਟੋਟਲ 20,000 ਰੁਪਈਆ ਦਾ ਉਹ ਕੈਸ਼ ਸੀਗਾ।
ਕੈਸ਼ 20,000 ਰੁਪਈਆ ਸੀ?
ਹਾਂਜੀ।
ਤੇ ਕੀ ਲੱਗ ਰਿਹਾ, ਕਿੰਨੇ ਕੁ ਵਜੇ ਦੀ ਘਟਨਾ ਹੈ, ਤੁਹਾਨੂੰ ਕੋਈ ਟਾਈਮ ਪਤਾ?
ਕੁਛ ਪਤਾ ਹੀ ਨਹੀਂ ਭਾਜੀ।
ਕੋਈ ਗਲੀ ਵਗੈਰਾ, ਕੈਮਰੇ ਵਗੈਰਾ ਲੱਗੇ ਹੋਣ ਕੋਈ?
ਕੈਮਰਾ ਕੋਈ ਨਹੀਂ ਹੈਗਾ ਇੱਥੇ।
ਕਿਤੇ ਨਹੀਂ ਹੈਗਾ?
ਨਹੀਂ।
ਜਦੋਂ ਇਹ ਵਾਰਦਾਤ ਹੋਈ ਸਾਰੀ, ਤੇ ਘਰ ਦੇ ਵਿੱਚ ਤੁਸੀਂ ਸਾਰੇ ਘਰੇ ਸੀ?
ਘਰੇ ਹੀ ਸੀਗੇ, ਸੁੱਤੇ ਪਏ ਸੀਗੇ, ਕੁਛ ਹੋਸ਼ ਨਹੀਂ ਹੈਗੀ। ਅਲਮਾਰੀ ਵੀ ਖੁੱਲ੍ਹੀ ਹੈ, ਖੜਕਾ ਹੁੰਦਾ, ਉੱਠਦੇ ਆ, ਪਰ ਕੁਛ ਨਹੀਂ ਹੋਇਆ ਹੈਗਾ ਇੱਦਾਂ ਦਾ।
ਅੱਛਾ, ਘਰ ਤੋਂ ਤੁਸੀਂ ਸੁੱਤੇ ਪਏ ਸੀ, ਪਤਾ ਹੀ ਨਹੀਂ ਲੱਗਿਆ ਕੌਣ ਲੈ ਗਿਆ, ਵੀ ਤੁਹਾਡੇ ਕਮਰੇ ਚੋਂ ਆਇਆ, ਸਮਾਨ ਲੈ ਗਿਆ।
ਹਾਂਜੀ, ਹਾਂਜੀ।
ਕੀ ਲੱਗ ਰਿਹਾ?
ਅਸੀਂ ਇੱਧਰ ਸੁੱਤੇ ਪਏ ਸੀ, ਇੱਧਰ ਮੇਰੀ ਪੈਂਟ ਸ਼ਰਟ ਲਾਹ ਕੇ ਇੱਧਰ ਲੈ ਆ ਕੇ ਇੱਧਰ ਰੱਖੀ ਵੱਡੇ ਦੂਜੇ ਕਮਰੇ ਵਿੱਚ। ਤੇ ਤਾਂ ਵੀ ਨਹੀਂ ਪਤਾ ਲੱਗਿਆ।
ਕੀ ਲੱਗ ਰਿਹਾ, ਕੋਈ ਬਾਹਰਲਾ ਬੰਦਾ ਜਾਂ ਘਰ ਦਾ ਕੋਈ ਸ਼ੱਕ ਲੱਗ ਰਿਹਾ ਕਿਸੇ ਤੇ?
ਸ਼ੱਕ ਕਿਤੇ ਕਰਨਾ ਕਿਸੇ ਤੇ ਵੀ ਨਹੀਂ, ਕੀ ਪਤਾ ਕਿਹਨੇ ਕੀਤਾ ਵਾ, ਕਿਹਨੇ ਨਹੀਂ ਕੀਤਾ ਵਾ। ਨਾ ਕੋਈ ਮੇਰੀ ਰੰਜਿਸ਼ ਹੈ ਕਿਸੇ ਨਾਲ।
ਅੱਛਾ ਜੀ।
ਕੁਛ ਨਹੀਂ ਹੈਗਾ ਇੱਦਾਂ ਦਾ।
ਕੀ ਕੰਮ ਕੀ ਕਰਦੇ ਤੁਸੀਂ?
ਆਪਣਾ ਕੰਮ ਕਰੀਦਾ, ਈ ਰਿਕਸ਼ਾ ਚਲਾਉਂਦਾ ਮੈਂ। ਆਪਾਂ ਕੰਮ ਤੋਂ ਆਈਦਾ ਸਿੱਧਾ ਘਰ, ਘਰੋਂ ਕੰਮ ਤੇ ਬਸ।
ਤੇ ਪੁਲਿਸ?
ਮਹੱਲੇ 'ਚ ਆਪਾਂ ਖੜੇ ਹੋਈਦਾ, ਨਾ ਕਿਸੇ ਨਾਲ ਬੋਲੀਦਾ, ਨਾ ਚੱਲੀਦਾ ਬਸ।
ਪੁਲਿਸ ਵਗੈਰਾ ਨੂੰ ਕੰਪਲੇਂਟ ਕੀਤੀ?
ਹਾਂ, ਪੁਲਿਸ ਨੂੰ ਕੋਲ ਕੀਤੀ ਕੰਪਲੇਂਟ।
ਆਏ ਸੀ?
ਆਏ ਸੀ, ਮੌਕਾ ਦੇਖ ਕੇ ਚਲੇ ਗਏ।
ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਕੋਲੋਂ ਇਨਸਾਫ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਚੋਰਾਂ ਉੱਤੇ ਨੱਥ ਪਾਈ ਜਾਵੇ ਕਿ ਗਾਂਹ ਇੱਦਾਂ ਨਾ ਘਟਨਾ ਨਾ ਹੋਵੇ। ਗਰੀਬਾਂ ਅਸੀਂ ਉਹੀ ਕਮਾਉਣਾ, ਉਹੀ ਖਾਣਾ ਵਾ। ਗਰੀਬਾਂ ਬੰਦਿਆਂ ਨਾਲ ਇੱਦਾਂ ਹੋਊਗਾ, ਬਾਕੀ ਕਿੱਥੇ ਜਾਊਗੀ ਜਨਤਾ?
ਮੈਨੂੰ ਮੁੜ ਕੇ ਜਾਗ ਹੀ ਨਹੀਂ ਆਈ। ਇੰਨਾ ਮੇਰਾ ਸਰੀਰ ਜਿੱਦਾਂ ਨਾ ਭਾਰਾ ਭਾਰਾ ਜਿਹਾ ਹੋ ਗਿਆ। ਉੱਠੀ ਵੀ ਆ ਤਾਂ ਮੇਰੀਆਂ ਅੱਖਾਂ, ਹੁਣ ਵੀ ਮੈਂ ਗੋਲੀ ਖਾਧੀ ਆ ਤਾਂ ਮੈਂ ਉੱਠੀ ਆ। ਪਤਾ ਨਹੀਂ ਕੀ ਕੀਤਾ ਅਗਲਿਆਂ ਨੇ।
ਮਤਲਬ ਸਾਰੀ ਫੈਮਿਲੀ ਘਰੇ ਸੁੱਤੀ ਪਈ ਸੀ?
ਘਰੇ ਸੁੱਤੇ ਸੀ, ਉਹ ਉੱਧਰ ਸੁੱਤੇ ਸੀ, ਅਸੀਂ ਦੋ ਦਾਦੀ ਪੁੱਤੀ ਇੱਧਰ ਪਈਆਂ ਸੀ। ਉਹ ਵੀ ਬਿਮਾਰ ਪਈ ਆ ਤੇ ਮੈਂ ਵੀ ਪਈ ਆ।
ਕੀ ਕੀ ਲੈ ਗਿਆ ਹੁਣ?
ਲੈ ਗਏ ਦੋ ਮੁੰਦੀਆਂ, ਇੱਕ ਚੈਨੀ, ਇੱਕ ਟੋਪਸਾਂ ਦੀ ਜੋੜੀ, 20,000 ਰੁਪਈਆ ਸੀ। ਜਿੱਦਾਂ ਅਸੀਂ ਇੱਥੇ ਬਾਬੇ ਦੇ ਰੱਖਦੇ, ਉਹ ਵੀ ਸਾਰਾ ਕੈਸ਼ ਕੱਢ ਕੇ ਲੈ ਗਏ ਆ।
ਅੱਛਾ।
ਝੋਲੀ ਚੋਂ ਬਾਬਾ ਜੀ ਦੀ ਚੋਂ।
ਅੱਛਾ ਜੀ।
ਤੇ ਉੱਥੇ ਗੋਲਕ ਬਾਬਾ ਜੀ ਦੀ ਲਾਈ, ਉਹ ਚੋਂ ਵੀ ਪੈਸੇ ਕੱਢ ਲਏ। ਮੁੰਡੇ ਦੀ ਪੈਂਟ ਸ਼ਰਟ ਚੋਂ, ਉਹ ਚੋਂ ਵੀ ਕੱਢ ਲਏ, ਉਹਦੇ ਝੋਲਾ ਜਿਹੜਾ ਹੁੰਦਾ, ਉਹ ਚੋਂ ਵੀ ਕੱਢ ਕੇ ਲੈ ਗਏ।
ਕੋਈ ਸ਼ੱਕ ਲੱਗ ਰਿਹਾ ਆਂਟੀ ਕਿਸੇ ਤੇ, ਕੋਈ ਜਿੱਦਾਂ ਕੋਈ ਆਂਦਾ ਜਾਂਦਾ ਹੋਵੇ?
ਸ਼ੱਕ ਕੋਈ ਨਹੀਂ ਭਾਜੀ ਕਿਸੇ ਤੇ। ਹਾਂ, ਸ਼ੱਕ ਨਹੀਂ ਸਾਨੂੰ ਕਿਸੇ ਤੇ ਵੀ ਹੈਗੀ, ਜਾਣੀ ਇਹ ਸਾਡਾ ਪਤਾ ਨਹੀਂ ਕੌਣ ਹੋਊਗਾ, ਹੁਣ ਆਪਾਂ ਕਿਹੜਾ ਦੇਖਿਆ ਕਿਸੇ ਨੂੰ। ਹਾਂ।
ਠੀਕ।